ਐ ਮੇਰੇ ਛੋਟੇ ਵੀਰ ਨੇ ਗੌਰਵ ਜੀ ਇਹਨਾਂ ਦੇ ਜਦੋਂ ਵਿਚਾਰ ਸੁਨੇ ਮੈਂ ਫਿਰ ਗੱਲ ਕਰਨ ਲੱਗਾ ਇਹਨਾਂ ਦੇ ਵਿਚਾਰ ਸ਼ੀਤਲ ਜਿਵੇਂ ਜਲ ਹੁੰਦਾ ਨਾ ਠੰਡਾ ਜਲ ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉੱਤੇ ਪਾਦੀ ਅੱਗ ਦੇ ਉੱਤੇ ਪਾਦੀ ਜੋ ਜਲ ਤੇ ਠੰਡਕ ਪੰਚਾ ਦਿੰਦਾ ਨਾ ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ ਮੈਂ ਤੁਹਾਨੂੰ ਸਾਰੇ মিডিਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ ਇਹਨਾਂ ਦੇ ਜਿਹੜੇ ਵੀ ਕਾਰਜ ਤਿੰਨ ਰਾਤ ਕਰਦੇ ਨੇ ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਦੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ ਕਿਉਂਕਿ ਇਹ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਕਿਉਂਕਿ ਉਹ ਸਾਂਝੀ ਮਾਨਵਤਾ ਚੋਰ ਤੇ ਉਸੀ ਮੈਸੇਜ ਦੇ ਲਈ ਵੇਖੋ ਪਹੁੰਚੂ ਹੈ ਜੀ ਉਹਨਾਂ ਨੂੰ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣ ਚਾਹੁੰਦੇ ਜਿਹੜੇ ਕਿ ਸਾਂਝੀ ਮਾਨਵਤਾ ਲੈ ਕੇ ਆਪਣੇ ਕਿਤੇ ਢਟਾ ਲੜੇ ਕੁਛ ਕਰੀਆਂ ਇਹ ਜੀ ਤਾਂ ਤਾਂ ਕਿਤੇ ਨੇ ਕਿਤੇ ਹੈਗੀਆਂ ਜਿਹੜੀ ਆਪਣੇ ਇਸ ਦੇਖੋ ਜੀ ਕਿ ਹੈ ਬਹੁਤ ਲੋਕਾਂ ਦਾ ਇਹ ਕੰਮ ਹੈ ਕਿ ਨਫ਼ਰਤ ਦਾ ਬੀਜ ਬੋ ਕੇ ਉਹ ਆਪਣੇ ਦੁਕਾਨਾ ਸਜਾਉਣੀਆਂ ਚਾਹੁੰਦੇ ਨੇ ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣਗੇ ਅਹੀਂ ਉਹ ਨਫਰਤ ਦੇ ਬੀਜ ਜੜੋਂ ਉਡਦਾਂਗੇ ਅਸੀਂ ਸਿਰਫ ਪਿਆਰ ਦਾ ਸੰਦੇਸ਼ ਲੈ ਕੇ ਆਏ ਆਂ ਅਸੀਂ ਇਨਸਾਨੀਅਤ ਦਾ ਸੰਦੇਸ਼ ਲੈ ਕੇ ਆਏ ਆਂ ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜਾਂ ਅਸੀਂ ਮੁਰਦ ਤੋਂ ਉਡਦਾਂਗੇ ਜੀ ਗੁਰਵਜੀ ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜੱਤ ਬੰਦੀਆਂ ਵੀ ਆਈਆਂ ਨੇ ਤੇ ਕੀ ਕਰ ਰਹੇ ਹੋ ਅੱਜ ਸਰ ਨੂੰ ਮੇਰੇ ਵੱਲ ਜੈਮਸੀ ਦੀ ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਸਾਡੇ ਵੱਡੇ ਭਰਾ ਸਾਡੇ ਕੋ ਆਏ ਨੇ ਜਿਨ੍ਹਾਂ ਦੇ ਵਿੱਚ ਸਾਡੇ ਜੱਸਾ ਸਾਹਿਬ ਵੀ ਸਾਡੇ ਕੋਲ ਖੜੇ ਨੇ ਸਾਡੇ ਹਰਪੀਤ ਜੀ ਸਾਡੇ ਭਾਈ ਸਾਹਿਬ ਵੱਡੇ ਭਰਾ ਸਾਡੇ ਸਾਰੇ ਖੜੇ ਨੇ ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਖੜੇ ਇਕੱਠੇ ਹੋਏ ਆਂ ਦੇਖੋ ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ ਬੜੇ ਵਧੀਆ ਸਾਡੇ ਭਰਾ ਨੇ ਵੱਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਭਰਾ ਹਨ ਸਾਡੇ ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਆਂ ਔਰ ਕਰਦੇ ਰਵਾਂਗੇ ਅੱਜ ਦੇਖੋ ਤੁਸੀਂ ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ ਕਿਸੇ ਦੀ ਇੱਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਨੁੱਖ ਇਹਨੂੰ ਪਿਆਰ ਕਰਨ ਵਾਲੇ ਸਾਰੇ ਐਸੇ ਲੋਕ ਆ ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ ਕੋਈ ਧਰਮ ਦਾ ਵਖਰੇਵਾ ਨਹੀਂ ਹੈਗਾ ਅਸੀਂ ਸਾਰੇ ਇਕੱਠੇ ਆ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ ਸਾਰਨ ਜਮਸੀ ਤੇ ਜੇ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋ ਉਹ ਪੰਜਾਬ ਦੇ ਹੋਣਾ ਚਾਹੀਦਾ ਕਿ ਪੂਰੇ ਜਿੱਥੇ ਦਾ ਮਰਜ਼ੀ ਜਿੱਥੇ ਦਾ ਮਰਜ਼ੀ ਹੋਵੇ ਜੀ ਪੂਰੇ ਇੰਡੀਆ ਦੇ ਵਿੱਚੋਂ ਜਿੱਥੋਂ ਮਰਜ਼ੀ ਲੋਕ ਆ ਸਕਦੇ ਨੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਤਮਿਕ ਪਿਤਾ ਪਾਸ਼ਟੰਗ ਨੂੰ ਲਾ ਜੀ ਨੇ ਕਿਹਾ ਸੀ ਵੀ ਮੈਂ ਜਿਹੜੇ ਮੇਰੇ ਗਰੀਬ ਭੈਣ ਭਰਾਵਾ ਬਰਸਾਤਾ ਦੇ ਦੇ ਨੇ ਉਹਨਾਂ ਦੇ ਘਰ ਦੀਆਂ ਛੱਤਾਂ ਜਿਹੜੀਆਂ ਮੈਂ ਬਦਲਾ ਕੇ ਦੇਵਾਂਗਾ ਘਰ ਬਣਾ ਕੇ ਦੇਵਾਂਗਾ ਉਹ ਚ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ ਵੀ ਕੋਈ ਸਿੱਖ ਭਾਈਚਾਰੇ 'ਚ ਹੋਣ ਸਾਡੇ ਭਰਾ ਕੋਈ ਅਸੀ ਭਾਈਚਾਰੇ 'ਚ ਹੋਣ ਕੋਈ Hindu ਭਾਈਚਾਰੇ 'ਚ ਹੋਣ ਇਹ ਨਹੀਂ ਵੀ ਅਸੀਂ ਸਾਡੇ ਕੱਲੇ ਕ੍ਰਿਸ਼ਨਾ ਦੇ ਲਈ ਅਸੀਂ ਹੈਗੇ ਆਵਾ ਵੀ ਸਾਈ ਭਾਈਚਾਰੇ ਨੂੰ ਅਸੀਂ ਰਾਸ਼ਨ ਦੇ ਰਹੇ ਆ ਜਾਂ ਸਾਈ ਭਾਈਚਾਰੇ ਦੇ ਘਰ ਬਣਾ ਕੇ ਦੇ ਰਹੇ ਆ ਅਸੀਂ ਸਾਰੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ ਹੋ ਬੜਾ ਚੰਗਾ ਆ। ਆ। ਉਹ ਕਿਹਦੇ ਆ? ਤਾਨੂੰ ਕਦੀ ਕਦੇ ਪ੍ਰਸ਼ਨ ਆਇਦੇ ਨੇ ਕਿਤਾ ਕਿਹਨੇ ਨੰਬਰ ਨਹੀਂ ਰੱਬ ਕੰਮ ਕਰਦਾ ਇਹੋ ਜਿਹਾ ਆਓ ਬੀਬੀ ਜੀ ਆਓ ਇੱਧਰ ਆਓ ਇੱਧਰ ਆਓ ਮੇਰਾ ਰੱਬ ਹੋਈ ਆ ਢਿੱਡ ਪਰ ਨਾ ਸੋਣ ਨਾ ਆਓ ਬਹੁਤ ਦੂਜੀ ਨਾਲ ਆਓ ਬਹੁਤ ਬੱਚੀ ਨਾਲ ਆਓ ਆਜੋ ਆਜੋ ਨਾ ਨਾਲ ਜਾਓ ਲੋ ਜੀ ਚੱਕੀ ਜੀ ਮਾਤਾ ਜੀ ਕੋਈ ਗੱਲ ਨਹੀਂ ਮਾਤਾ ਪਰਮੇਸ਼ਵਰ ਦਾ ਰੱਬ ਤੇ ਬੰਦੇ ਬੈਠੇ ਆ ਨਾ ਮਦਦ ਕਿਥੋਂ ਆਏ ਜੀ ਮੈਂ ਆਇਆ ਮੋਟਰ ਦੇ ਲੱਗੂ ਕੋਦਰ ਦੇ ਲੱਗੂ ਚਾ ਚੱਲੇ ਕਿ ਨਹੀਂ ਹਾਂਜੀ ਅੱਜ ਵੀ ਉੱਤੇ ਹੋ ਜਾ ਤੁਹਾਡੀ ਫੋਟੋ ਨਹੀਂ ਦਿਓ ਹਾਂ ਅੱਛਾ ਬੱਚੇ ਪਾਲਦੀ ਮੈਂ ਬੱਚਿਆਂ ਦੀ ਮਾਂ ਹਾਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਾਬਾ ਜੀ ਜੱਸਾਬੇ ਲਾਈਫ ਟਾਈਮ ਲਈ ਰੱਖਣਾ ਇਹਨਾਂ ਨੂੰ ਠੀਕ ਹੈ ਇਹ ਨਹੀਂ ਆ ਵੀ 1 ਮਹੀਨਾ ਦੇ ਤਾਂ 2 ਮਹੀਨੇ ਜਦੋਂ ਤੱਕ ਮਾਤਾ ਜਿੰਦੀ ਹੈ ਨਾ ਮਾਤਾ ਨੂੰ ਰਸਣ ਮਿਲਦਾ ਹੀ ਜਾਣਾ ਹਾਂਜੀ ਤਾਂ ਬੱਚੇ ਪਾਲਦੇ ਮੇਰੇ ਘਰ ਆ ਲੱਗੇ ਕਿਹਦੀਦਰ ਹੋ ਗਈ ਮਾਤਾ ਨੂੰ ਰਸਣ ਲੈ ਜਾਂਦੇ ਹਾਂਜੀ ਸਾਲ ਹੋ ਗਏ ਸਾਲ ਹੋ ਗਿਆ ਕਦੀ ਮਨਾ ਤਾਂ ਨਹੀਂ ਕੀਤਾ ਕਿਸੇ ਨੇ ਇੱਕ ਵਾਰੀ ਦੇ ਕੇ ਦੋ ਵਾਰੀ ਦੇ ਕੇ ਨਹੀਂ ਨਹੀਂ ਸਾਰੀ ਮੂਲੇ ਤੇ ਚੱਲਦੇ ਜਾਣਾ ਹਰ ਮਹੀਨੇ ਚੱਲਦਾ ਹਰ ਮਹੀਨੇ ਸਾਡਾ ਮਹਾਰਾਜ ਦਾ ਵਰਕਾ ਤੋਂ ਪਾਵੇ ਕੋਈ ਉਹਨਾਂ ਬੱਚਿਆਂ ਨਾਲ ਪੜਾਈ ਦਾ ਫਾਇਦਾ ਵੀ ਸਾਰਾ ਵੇਖਦੇ ਆਪਾਂ ਇੱਕ ਸਾਂਝੀ ਵਾਦਤ ਬਕੀ ਲੈ ਕੇ ਇਕੱਠੇ ਤੌਰ ਤੇ ਆਪਣੇ ਰਾਸ਼ਵਟ ਸਮਾਗਮ ਹੋ ਗਏ ਕਿ ਮੈਸੇਜ ਦੇਣਾ ਚਾਹੀਦਾ ਇਹ ਆਪਣੇ ਗੌਰਵ ਜੀ ਨੇ ਇੱਕ ਅੱਜ ਰਾਤ ਨੂੰ ਮੈਨੂੰ ਮਿਲੇ ਨੇ ਤੇ ਇਹਨਾਂ ਦੇ ਜਿਹੜੇ ਵਿਚਾਰ ਸੁਨੇ ਆ ਇਹਨਾਂ ਦੇ ਵਿਚਾਰ ਹੈ ਸਰਬ ਸੰਜੇ ਇਨਸਾਨੀ ਦੇ ਪ੍ਰਤੀ ਇਹਨਾਂ ਨੇ ਆਨੂ ਆਖਿਆ ਕਿ ਸਵੇਰੇ ਤੁਸੀਂ ਉੱਥੇ ਆਇਓ ਅਸੀਂ ਸੰਗਤ ਨੂੰ ਰਾਸ਼ਨ ਵਟਣਾ ਇੱਕ ਗੱਲ ਇਹਨਾਂ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੀ ਕਿ ਕੱਲੇ 크੍ਰਿਸਚਨ ਭਾਈਚਾਰੇ ਨੂੰ ਵੰਡਣਾ ਉਹ ਕਹਿੰਦੇ ਕਿ ਕੱਲੇ ਕੱਲੇ ਜੀ ਕੋ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਹੇ ਤੇ ਕਿਹੜਾ ਨਹੀਂ ਆ ਰਹੇ ਕੋਈ ਮੰਦਰ 'ਚ ਜਾਣ ਵਾਲਾ ਇੱਥੇ ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ ਕੋਈ ਚਰਚੇ 'ਚ ਜਾਣ ਵਾਲਾ ਅਹੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋ ਜੋ ਵੀ ਸਰਦਾ ਪੁੱਜਦਾ ਉਹ ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਵੇ ਜਿੱਥੇ ਵੀ ਇਨਸਾਨੀਅਤ ਦਾ ਧਰਮ ਨਪੁੰਦਾ ਵੇ ਕੋਈ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ ਤੇ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ ਅਸੀਂ ਤੁਹਾਡੇ ਦੇ ਆਪਣਾ ਆਪ ਵੀ ਵਾਰ ਦਾਂਗੇ ਇਸ ਨਾਲ ਨਾਲ ਪੱਲੇ ਕੇ ਸੰਤ ਦੇ ਜਿਹੜੇ ਜੁਨੂਨਾਂ ਤੇ ਉਹਨਾਂ ਦਵਾਈ ਤੇ ਪੜਾਈ ਦਾ ਵੀ ਕਰ ਰਹੇ ਜੀ ਹਮਾਰਾ ਹੀ ਕੰਦੇ